S C ਸਮਾਜ ਅਤੇ ਰਵਿਦਾਸ ਸਮਾਜ ਦੇ ਆਗੂ ਅੱਜ ਜਿਹੜੇ ਕਿ ਇੱਥੇ ਰੋਸ ਧਰਨੇ ਤੇ ਬੈਠੇ ਹੋਏ ਨੇ। ਉਹਨਾਂ ਦਾ ਜਿਹੜਾ ਕਿ ਆਖਣਾ ਵੀ ਜੋ ਦਲਿਤ ਸਮਾਜ ਦੇ ਆਗੂ ਨੇ ਸੰਜੀਵ ਕੁਮਾਰ, ਉਹਨਾਂ ਦੀ security ਬਿਨਾਂ ਕਾਰਨ ਤੋਂ ਵਾਪਸ ਲਿੱਤੀ ਗਈ ਹੈ। ਇਸ ਤੋਂ ਬਾਅਦ ਜਿਹੜੀ ਕਿ ਉਹਨਾਂ ਦੀ ਜਾਨ ਜਿਹੜੀ ਕਿ ਉਹ ਖਤਰੇ ਵਿੱਚ ਹੈ, ਕਿਉਂਕਿ ਦੀਵਾਲੀ ਦੀ ਗੱਲ ਕਰੀਏ ਤਾਂ ਦੀਵਾਲੀ ਦੀ ਰਾਤ ਤੇ ਉਹਨਾਂ ਤੇ ਹਮਲਾ ਹੋਇਆ ਸੀ, ਪਰ ਉਹ ਇਸ ਹਮਲੇ ਵਿੱਚ ਬਾਲ-ਬਾਲ ਬਚੇ ਨੇ, ਪਰ ਬਿਨਾਂ ਕਾਰਨ ਤੋਂ ਉਹਨਾਂ ਜਿਹੜੀ security ਜਿਹੜੀ ਕਿ ਉਹ ਵਾਪਸ ਲਿੱਤੀ ਗਈ ਹੈ। ਔਰ ਦਲਿਤ ਭਾਈਚਾਰੇ ਤੇ ਰਵਿਦਾਸ ਭਾਈਚਾਰੇ ਨੇ ਐਲਾਨ ਕੀਤਾ ਸੀ ਜੇਕਰ ਉਹਨਾਂ ਦੀ security ਜਲਦੀ ਵਾਪਸ ਨਾ ਦਿੱਤੀ ਗਈ ਤਾਂ ਉਹ ਧਰਨਾ ਦੇਣਗੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਅੱਜ ਜਿਹੜਾ ਕਿ ਇੱਥੇ ਭਾਈਚਾਰਾ ਹੈ ਉਹ ਭੰਡਾਰੀ ਪੁਲ ਤੇ ਧਰਨੇ ਤੇ ਬੈਠ ਗਿਆ ਹੈ। ਸੰਜੀਵ ਕੁਮਾਰ ਜਿਹੜੇ ਕਿ ਬੀਜੇਪੀ ਦੇ ਜਨਰਲ ਸਕੱਤਰ ਵੀ ਨੇ ਜ਼ਿਲ੍ਹੇ ਦੇ, ਉਹਨਾਂ ਦੀ ਜਿਹੜੀ ਕਿ security ਬਹਾਲ ਦੀ ਮੰਗ ਕੀਤੀ ਜਾ ਰਹੀ ਹੈ। ਨਰਿੰਦਰ ਗੋਲਡੀ ਮੇਰੇ ਨਾਲ ਨੇ। ਗੋਲਡੀ ਜੀ, ਕੀ ਕਹਿਣਾ ਹੈ, ਕੀ ਕਾਰਨ ਮੰਨਦੇ ਹੋ security ਵਾਪਸ ਲੈਣ ਦਾ ਸੰਜੀਵ ਕੁਮਾਰ ਦੀ?
ਦੇਖੋ ਜੀ, ਬਿਨਾਂ ਹੀ ਕਾਰਨ ਉਹਨਾਂ ਦੀ security ਜਿਹੜੀ ਵਾਪਸ ਲੈ ਲਈ ਗਈ ਆ, ਜਿਸ ਵਿੱਚ ਅਸੀਂ ਕਈ ਵਾਰੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਜੀ, ਪੁਲਿਸ ਕਮਿਸ਼ਨਰ ਜੀ ਨੂੰ, ਉਹਨਾਂ ਨੇ ਸਵਾਏ ਆਸ਼ਵਾਸਨ ਦੇ ਸਾਨੂੰ ਕੋਈ ਨਹੀਂ ਦੱਸਿਆ। ਮਜਬੂਰਨ ਪੰਦਰਾਂ ਤਰੀਕ ਹੈ, ਪੰਦਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਅਸੀਂ ਹੜਤਾਲ ਰੱਖੀ ਸੀ, ਲੇਕਿਨ ਗੁਰਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਇਆ ਅਸੀਂ ਉੱਨੀ ਤਰੀਕ ਨੂੰ ਇਹ ਹੜਤਾਲ, ਇਹ ਜਾਮ ਦਾ ਬੀੜਾ ਉਠਾਇਆ ਸੀ ਜੀ। ਉੱਨੀ ਤਰੀਕ ਵਾਲੇ ਦਿਨ ਅੱਜ ਅਸੀਂ ਜਾਮ ਲਾ ਰਹੇ ਹਾਂ ਜੀ, ਲੇਕਿਨ ਪੁਲਿਸ ਪ੍ਰਸ਼ਾਸਨ ਸਾਨੂੰ ਕੋਈ ਵੀ ਹਾਲੇ ਤੱਕ ਆਸ਼ਵਾਸਨ ਤੋਂ ਸਿਵਾ।
ਪਤਾ ਲੱਗਾ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਤੁਹਾਡੇ ਆਗੂਆਂ ਨਾਲ ਮੀਟਿੰਗ ਹੋ ਰਹੀ ਹੈ ਮੰਦਰ ਇਸ ਕੋਲ ਜਿਹੜਾ ਹੈਗਾ ਰਵਿਦਾਸ ਮੰਦਰ, ਉੱਥੇ ਹੋ ਰਹੀ ਹੈ ਮੀਟਿੰਗ।
ਦੇਖੋ ਜੀ, ਪੁਲਿਸ ਪ੍ਰਸ਼ਾਸਨ ਦੀ ਅਗਰ ਮੀਟਿੰਗ ਹੋ ਰਹੀ ਆ, ਜੋ ਸਾਨੂੰ ਆਦੇਸ਼ ਆਏਗਾ ਅਸੀਂ ਉਹਦੇ ਮੁਤਾਬਕ ਕਰਾਂਗੇ ਜੀ, ਜੋ ਵੀ ਸਾਨੂੰ ਆਦੇਸ਼ ਮਿਲੇਗਾ ਉਧਰੋਂ।
ਕੀ ਕਾਰਨ ਮੰਨਦੇ ਹੋ ਵੀ ਉਹਨਾਂ ਦੀ security ਜਿਹੜੀ ਕਿ ਕਿਸੇ ਕਾਰਨ ਬਗੈਰ ਹੀ ਵਾਪਸ ਲਿੱਤੀ ਗਈ ਔਰ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੈ?
ਇਹ ਰਾਜਨੀਤਿਕ ਕਾਰਨ ਆ ਜੀ, ਇਹ ਰਾਜਨੀਤਿਕ ਕਾਰਨ ਕਰਕੇ ਉਹਨਾਂ ਦੀ security ਜਿਹੜੀ ਵਾਪਸ ਲਈ ਗਈ ਆ, ਲੇਕਿਨ ਪੁਲਿਸ ਪ੍ਰਸ਼ਾਸਨ ਦੇ ਕਾਗਜ਼ਾਂ 'ਚ ਅੱਜ ਵੀ ਉਹਨਾਂ ਦੀ security ਚੱਲ ਰਹੀ ਆ, ਲੇਕਿਨ ਪੁਲਿਸ ਮਤਲਬ ਉਹਨਾਂ ਨੂੰ security ਦੇਣ ਤੋਂ ਨਾ ਨੁੱਕਰ ਕਰ ਰਹੀ ਆ ਜੀ। ਜੇ ਦੇਖੋ, ਜਿਹੜੀ ਇਹ security ਇਹਨਾਂ ਦੀ ਵਾਪਸ ਲਈ ਆ, ਦੀਵਾਲੀ ਵਾਲੇ ਦਿਨ ਦੀ ਰਾਤ ਮਾਲਕ ਦਾ ਉਹਨਾਂ ਤੇ ਬੜਾ ਆਸ਼ੀਰਵਾਦ ਆ ਕਿ ਉਹਨਾਂ ਨੂੰ ਕੁਝ ਨਹੀਂ ਹੋਇਆ। ਦਸ ਮਿੰਟ ਪਹਿਲਾਂ ਨਿਕਲ ਕੇ ਗਏ ਨੇ ਤੇ ਅਠਾਰਾਂ ਵੀਹ ਜਣਿਆਂ ਨੇ ਉਹਨਾਂ ਦੇ ਉੱਤੇ ਹਮਲਾ ਬੋਲਤਾ ਜੀ, ਔਰ ਪੁਲਿਸ ਪ੍ਰਸ਼ਾਸਨ ਨੂੰ ਉਹਦੀਆਂ ਫਿਲਮਾਂ, ਉਹਦੀਆਂ ਵੀਡੀਓ ਵੀ ਦਿੱਤੀਆਂ, ਲੇਕਿਨ ਪੁਲਿਸ ਪ੍ਰਸ਼ਾਸਨ ਇਸ ਗੱਲ ਨੂੰ ਡਿਨਾਈ ਕਰ ਰਹੀ ਆ ਵੀ ਉਹ ਕਿਸੇ ਹੋਰ ਵੱਲ ਆਏ, ਹੋਰ ਵੱਲ ਵੀ ਆਏ ਹੁੰਦੇ, ਜੇ ਸਪੋਜ਼ ਮਾਲਕ ਨਾ ਕਰਦਾ, ਕਿਤੇ ਸੰਜੀਵ ਭਾਜੀ ਉੱਥੇ ਖੜੇ ਮਿਲ ਜਾਂਦੇ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ?
ਜੇ security ਦਾ ਰਿਵਿਊ ਹੁੰਦਾ ਹੈ, ਜੇ security ਲੋੜ ਹੋਵੇ ਤਾਂ security ਅੱਗੋਂ ਕੰਟੀਨਿਊ ਰਹਿੰਦੀ ਹੈ, ਨਹੀਂ ਤਾਂ security ਵਾਪਸ ਲਿੱਤੀ ਜਾਂਦੀ ਹੈ।
ਨਹੀਂ, security ਤੇ ਦੇਖੋ ਉਹਨਾਂ ਦੀ ਅੱਜ ਵੀ ਮੈਂ ਕਹਿ ਰਿਹਾ ਵੀ ਪੁਲਿਸ ਪ੍ਰਸ਼ਾਸਨ ਦੀਆਂ ਫਾਈਲਾਂ ਦੇ ਵਿੱਚ ਉਹਨਾਂ ਦੀ security ਚੱਲਦੀ ਪਈ ਆ, ਕੋਈ ਉਹਨਾਂ ਦੀ ਉਹ ਥੋੜਾ ਵੀ ਉਹਨਾਂ ਦੀ ਕੈਂਸਲ ਕਰਤੀ ਆ, ਲੇਕਿਨ ਰਾਜਨੀਤਿਕ ਤੌਰ ਤੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੀ security ਜਿਹੜੀ ਆ ਬਿਨਾਂ ਕਿਸੇ ਕਾਰਨ ਲੈ ਲਈ ਗਈ ਆ।
ਇਸ ਤਰ੍ਹਾਂ ਹੋ ਸਕਦਾ ਵੀ ਕਾਗਜ਼ਾਂ ਵਿੱਚ security ਹੋਵੇ ਤਾਂ ਉਸ ਤਰ੍ਹਾਂ security ਵਾਪਸ ਲਿੱਤੀ।
ਆ ਹੋ ਰਿਹਾ ਜੀ, ਕੱਲ ਵੀ ਭਾਜੀ ਸੰਜੀਵ ਨੇ ਆਪ ਦੱਸਿਆ ਜੀ ਵੀ ਮੇਰੀ security ਜਿਹੜੀ ਆ, ਜਿਸ ਦਿਨ ਦੀਵਾਲੀ ਵਾਲੇ ਦਿਨ ਸੀ, ਉਸ ਦਿਨ ਉਹਨਾਂ ਨੂੰ ਪੁੱਛਣ ਆਏ ਨੇ ਪੁਲਿਸ ਪ੍ਰਸ਼ਾਸਨ ਵਾਲੇ ਵੀ ਤੁਹਾਡੀ ਜਿਹੜੀ security ਆ ਉਹ ਕਿੱਥੇ ਆ, ਤੁਹਾਡੇ ਨਾਲ ਕਿਉਂ ਨਹੀਂ ਆ? ਇਹਦਾ ਮਤਲਬ ਇਹ ਆ ਵੀ ਉਹਨਾਂ ਦੀ security ਚੱਲਦੀ ਪਈ ਆ, ਉਹਨਾਂ ਦੀ security ਕੈਂਸਲ ਨਹੀਂ ਕੀਤੀ। ਔਰ ਜਿਸ ਕਾਰਨ security ਕੈਂਸਲ ਕੀਤੀ ਗਈ ਆ, ਉਹ ਕਾਰਨ ਤੇ ਦੇਖੋ ਉਹ ਅਫਸਰ ਆਪਣੀ ਡਿਊਟੀ ਵੀ ਕਰਨ ਦੇ ਨੇ, ਉਹ ਅਫਸਰ ਆਪਣੇ ਗਨਮੈਨ ਵੀ ਉਹਨਾਂ ਦੇ ਵਾਪਸ ਨੇ, ਜਿਨ੍ਹਾਂ ਨੂੰ ਮਾੜੇ ਅਨਸਰਾਂ ਦਾ ਸ਼ਰਾਰੀ ਸ਼ਰਾਰਤੀ ਤੱਤਵਾਂ ਵੱਲੋਂ ਇਹ ਦਿੱਤੀਆਂ ਗਈਆਂ ਧਮਕੀਆਂ ਨੇ। ਇਸ ਇਵਜ ਦੇ ਵਿੱਚ ਪੰਜਾਬ ਸਰਕਾਰ ਨੇ ਇਹਨਾਂ ਨੂੰ security ਦਿੱਤੀ ਤੇ ਉਹ ਅੱਜ ਵੀ ਚੱਲਣ ਦੇ ਨੇ ਸ਼ਰਾਰਤੀ ਅਨਸਰ, ਅੱਜ ਵੀ ਉਹਨਾਂ ਦੇ ਉਹ ਮਹੱਲੇ ਦੇ ਆਲੇ ਦੁਆਲੇ ਘੁੰਮਣ ਦੇ ਨੇ, ਤੇ ਸਿਵਾਏ security ਤੋਂ ਹੋਰ ਕੋਈ ਕੰਮ ਹੀ ਨਹੀਂ ਜੀ।
security ਤਾਂ ਹਾਈ ਕੋਰਟ ਵੱਲੋਂ ਦਿੱਤੀ ਗਈ ਸੀ ਔਰ ਉਹਦੀ ਹਜੇ security ਦੀ ਜਿਹੜੀ ਲਿਮਟ ਹੈ ਉਹ ਕਹਿੰਦੇ ਦੋ ਹਜ਼ਾਰ ਪੱਚੀ ਤੱਕ ਹੈਗੀ ਦੂਜੇ ਮਹੀਨੇ ਦੀ।
ਹਾਂਜੀ, ਦੋ ਹਜ਼ਾਰ ਪੱਚੀ ਤੱਕ ਉਹਨਾਂ ਦੀ ਹੈਗੀ ਹੈ ਜੀ security. ਹਾਈ ਕੋਰਟ ਵੱਲੋਂ ਨਹੀਂ, ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਸੀ ਉਹਨਾਂ ਨੂੰ, ਜਿਹੜੇ ਮਾੜੇ ਅਨਸਰਾਂ ਵੱਲੋਂ ਧਮਕੀਆਂ ਭਰੀਆਂ ਜੋ ਦਿੱਤਾ ਗਿਆ ਸੀ ਉਹਨਾਂ ਨੂੰ, ਉਸ ਐਵਜ ਦੇ ਵਿੱਚ ਉਹਨਾਂ ਨੇ security ਦਿੱਤੀ ਸੀ ਜੀ, ਜਿਹਦੇ ਕਰਕੇ security ਉਹਨਾਂ ਕੋਲ ਆਈ ਹੈ ਜੀ।
ਪਿਛਲੀ ਮੀਟਿੰਗ 'ਤੇ ਤੁਸੀਂ ਕਿਹਾ ਸੀ ਵੀ ਹਾਈ ਕੋਰਟ ਵੱਲੋਂ security ਮਿਲੀ ਹੋਈ ਹੈ,
ਹਾਈ ਕੋਰਟ ਵੱਲੋਂ, ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਜੀ ਹਾਈ ਕੋਰਟ 'ਚ ਆਪਣੀ ਉਹ ਹਾਈ ਕੋਰਟ ਦੇ ਵਿੱਚ ਲਾਉਣਗੇ ਆਪਣਾ ਧਰਨਾ, ਦੱਸਣਗੇ ਜਾ ਕੇ, ਆਪਣੇ ਕਾਗਜ਼ ਪੱਤਰ ਵੀ ਜਮ੍ਹਾਂ ਕਰਾਉਣਗੇ।
ਤਾਂ ਹੁਣ ਤੁਸੀਂ ਇੱਥੇ ਧਰਨੇ ਤੇ ਬੈਠੇ ਹੋਏ, ਜੇਕਰ ਡਿਮਾਂਡਸ ਨਹੀਂ ਪੂਰੀ ਹੁੰਦੀ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਫਿਰ ਪੂਰਾ ਪੰਜਾਬ ਬੰਦ ਕਰਾਂਗੇ ਜੀ। ਅਸੀਂ ਤਾਂ ਫਿਲਹਾਲ ਇਹੋ ਚਾਹੁੰਦੇ ਹਾਂ ਕਿ ਅਸੀਂ ਇਹ ਪੁਲ ਜਾਮ ਕਰਕੇ ਤਾਂ ਕਿ ਪ੍ਰਸ਼ਾਸਨ ਨੂੰ ਦਿਖਾਈਏ ਵੀ ਭਾਈ ਐਸਸੀ ਸਮਾਜ ਦੇ ਨਾਲ ਧੱਕੇਸ਼ਾਹੀ ਨਹੀਂ ਚੱਲਣੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਕਿ ਸੰਜੀਵ ਕੁਮਾਰ ਨੇ ਉਹ ਵੀ ਇੱਥੇ ਹੁਣ ਦਲਬਲ ਦੇ ਨਾਲ ਜਿਹੜਾ ਪਹੁੰਚੇ ਨੇ, ਕਿਉਂਕਿ ਡਿਮਾਂਡ ਉਹਨਾਂ ਦੀ ਇਹੀ ਹੈ ਵੀ security ਜਿਹੜੀ ਕਿ ਉਹ ਬਹਾਲ ਕੀਤੀ ਜਾਵੇ, ਕਿਉਂਕਿ ਬਿਨਾਂ ਕਾਰਨ ਤੋਂ security ਜਿਹੜੀ ਕਿ ਉਹਨਾਂ ਦੀ ਵਾਪਸ ਲਿੱਤੀ ਗਈ ਹੈ। ਤਾਂ ਸੰਜੀਵ ਜੀ, ਕੀ ਕਹਿਣਾ ਹੈ, ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਸੀਗਾ, ਪ੍ਰਸ਼ਾਸਨ ਨੇ security ਬਹਾਲ ਨਹੀਂ ਕੀਤੀ?
ਕੋਈ ਜੀ, ਇਹ ਕੁਝ ਅਫਸਰ ਮੇਰੇ ਸਾਡੇ ਕੇਂਦਰ ਗੁਰੂ ਰਵਿਦਾਸ ਮੰਦਿਰ ਦੇ ਪ੍ਰਧਾਨ ਯੁੱਧਵੀਰ ਜੀ, ਮੈਂ ਤੇ ਮੇਰੇ ਪਰਿਵਾਰ ਨੇ ਉਹਨਾਂ ਅਫਸਰਾਂ ਦੇ ਨਾਮ ਲਿਖ ਕੇ ਹੀ ਦੇ ਦਿੱਤੇ ਆ। ਜੇ ਕੱਲ ਨੂੰ ਮੇਰੇ ਨਾਲ ਕੋਈ ਵੀ ਦੁਰਘਟਨਾ ਹੁੰਦੀ ਆ, ਕੋਈ ਵੀ ਮੇਰੇ ਨਾਲ ਇੰਸੀਡੈਂਟ ਹੁੰਦਾ, ਉਹ ਪੁਲਿਸ ਅਫਸਰ ਜ਼ਿੰਮੇਵਾਰ ਨੇ, ਕਿਉਂਕਿ ਮੇਰੀ security ਕੋਈ ਕੈਂਸਲ ਨਹੀਂ ਹੋਈ ਆ। ਇਹ ਕਿਸੇ ਦੇ ਦਬਾਅ ਹੇਠ ਮੇਰੀ ਹੱਤਿਆ ਕਰਾਉਣਾ ਚਾਹੁੰਦੇ ਆ, ਜਿਸ ਕਰਕੇ ਮੇਰਾ ਪਰਿਵਾਰ ਬੜਾ ਸਖਤੇ 'ਚ ਆ, ਮੇਰੇ ਬੱਚੇ ਡਰੇ ਹੋਏ ਆ। ਜਦੋਂ ਵੀ ਕੋਈ ਟੀਵੀ 'ਤੇ ਖਬਰ ਚੱਲਦੀ ਆ ਕਿ ਅੱਜ ਫਲਾਣਾ ਸਰਪੰਚ ਨੂੰ ਗੋਲੀ ਵੱਜ ਗਈ ਆ, ਕਿਸੇ ਵਿਅਕਤੀ ਨੂੰ ਗੋਲੀ ਵੱਜ ਗਈ ਆ, ਮੇਰਾ ਸਾਰਾ ਪਰਿਵਾਰ ਸਹਿਮ ਜਾਂਦਾ।
ਜੀ
ਮੇਰੀ ਬੇਟੀ ਜਿਹੜੀ ਮੈਂ ਸਿਰਫ ਅੱਠ ਨੌ ਸਾਲ ਦੀ ਆ, ਉਹ ਮੈਨੂੰ ਉਸੇ ਵੇਲੇ ਫੋਨ ਕਰਦੀ, ਪਾਪਾ ਕਿੱਥੇ, ਜਲਦੀ ਆਓ।
ਜੀ,
ਜਦੋਂ ਮੈਂ ਘਰ ਜਾਣ ਨੂੰ ਚੰਬੜ ਜਾਂਦੀ। ਮੇਰੇ ਘਰ ਇਹੋ ਜਿਹਾ ਮਾਹੌਲ ਬਣਿਆ ਪਿਆ। ਸਿਰਫ ਪੰਜਾਬ ਪੁਲਿਸ ਸਰਕਾਰ ਦੇ ਜੋ ਪੰਜਾਬ ਪੁਲਿਸ ਦੇ ਤਿੰਨ ਆਲਾ ਅਫਸਰ ਨੇ, ਇੱਕ ਏਡੀਜੀਪੀ ਰੈਂਕ ਦਾ ਅਫਸਰ ਜੇ ਤੇ ਦੋ ਇੱਥੇ ਦੇ ਲੋਕਲ ਪੰਜਾਬ ਪੁਲਿਸ ਅਫਸਰ ਨੇ, ਜਿਹੜੇ ਮੇਰੀ ਹੱਤਿਆ ਕਰਾਉਣਾ ਚਾਹੁੰਦੇ ਆ, ਜਿਨ੍ਹਾਂ ਨੇ ਮੇਰੀ ਬਿਨਾਂ ਵਜ੍ਹਾ security ਖੋ ਖੋਈ ਆ, ਜਿਨ੍ਹਾਂ ਕੋਲ ਕੋਈ ਵਾਜਬ ਰੀਜ਼ਨ ਨਹੀਂ ਆ।
ਸਰਕਾਰ ਵੱਲੋਂ ਜੇ security ਅਲੋਟਮੈਂਟ ਹੈ ਤਾਂ ਕਿਸ ਤਰ੍ਹਾਂ ਕੋਈ ਅਫਸਰ ਕਿਸ ਤਰ੍ਹਾਂ ਸਰਕਾਰ ਤੋਂ ਵੱਡਾ ਥੋੜ੍ਹਾ ਹੋ ਗਿਆ?
ਇਹ ਇੱਕ ਦੂਜੇ ਨੂੰ ਖੁਸ਼ ਕਰਨ ਵਾਸਤੇ, ਇਹਨਾਂ ਕੋਲ ਕੋਈ ਰੀਜ਼ਨ ਨਹੀਂ ਹੈ।
ਮੈਨੂੰ ਮੇਰਾ ਨਾਂ ਕਿਸੇ ਅਫਸਰ ਨਾਲ ਜਿਹਦੇ ਨਾਲ ਜੋੜਦੇ ਸੀ, ਉਸ ਅਫਸਰ ਨੂੰ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਰਾਹਤ ਮਿਲ ਗਈ ਹੈ, ਉਹਨਾਂ ਨੂੰ ਇਹਨਾਂ ਨੇ ਗਨਮੈਨ ਦੇ ਦਿੱਤੇ ਆ, ਪਰ ਮੇਰੀ ਮੇਰੀ ਹੱਤਿਆ ਕਰਾਉਣਾ ਚਾਹੁੰਦੇ ਆ। ਮੇਰੇ ਤੇ ਬੰਦੇ ਚੜੇ, ਦੀਵਾਲੀ ਰਾਤ ਵੀ ਮੇਰੇ ਤੇ ਹਮਲਾ ਆਇਆ, ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ। ਉਸ ਹਮਲੇ ਨੂੰ ਇਹਨਾਂ ਨੇ ਕਹਿਤਾ ਤੁਹਾਨੂੰ ਨਹੀਂ ਮਾਰਨ ਆਏ ਸੀ, ਕਿਸੇ ਹੋਰ ਨੂੰ ਮਾਰਨ ਆਏ ਸੀ। ਮੈਂ ਬਾਬਾ ਸਾਹਿਬ ਨੂੰ ਮੰਨਣ ਵਾਲਾ ਪੈਰੋਕਾਰ ਹਾਂ। ਹਰ ਰਾਜਨੀਤਿਕ ਸਮਾਜਿਕ ਗਤੀਵਿਧੀਆਂ 'ਚ ਮੈਂ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾਂ। ਮੇਰੀ ਫੇਸਬੁੱਕ ਆਈਡੀ ਚੈੱਕ ਕਰ ਲਓ।
ਤੁਹਾਡੀ ਦੁਸ਼ਮਣੀ ਕਿੰਨਾ ਹੋ ਸੀ? ਤੁਸੀਂ ਬੜੇ ਸਮਾਜ ਸੇਵਕ ਵੱਡੇ ਹੋ, ਤਾਂ ਕੰਮ ਕੀਤੇ ਸਮਾਜ ਸੇਵਾ।
ਜਦੋਂ ਕੋਈ ਬੰ- ਜਦੋਂ ਕੋਈ ਬੰਦਾ ਸਮਾਜ ਦੇ ਵਿੱਚ ਵਿਚਰਦਾ ਵਾ, ਕੋਈ ਸਮਾਜ ਦੀਆਂ ਸੇਵਾਵਾਂ ਕਰਦਾ ਵਾ, ਤੇ ਕੋਈ ਜਿਹੜੇ ਸਮਾਜ ਵਿਰੋਧੀ ਅਨਸਰ ਹੁੰਦੇ ਨੇ ਉਹ ਉਹਨਾਂ ਨੂੰ ਵੇਖ ਨਹੀਂ ਸਿਖਾਉਂਦੇ, ਜਿਹਦੇ ਕਰਕੇ ਹੀ ਮੈਨੂੰ security ਦਿੱਤੀ ਗਈ ਸੀ। ਪਰ ਅਨਨੈਸੈਸਰੀ, ਕਿਉਂਕਿ ਮਾਰਚ ਦੋ ਹਜ਼ਾਰ ਪੱਚੀ ਤੱਕ ਮੇਰੇ ਕੋਲ security ਦੇ ਆਰਡਰ ਨੇ, ਪਰ ਅਨਨੈਸੈਸਰੀ ਮੇਰੀ security ਖੋਈ ਗਈ ਆ। ਤੇ ਮੈਂ ਜੇ ਮੈਂ ਸਿਰਫ ਮੈਂ security ਕਰਕੇ ਨਹੀਂ ਅਜੇ ਕਰ ਰਿਹਾ, ਮੈਂ ਸਿਰਫ ਅੱਜ ਆਪਣੇ ਸਮਾਜ ਦੇ ਅੱਗੇ, ਆਪਣੇ ਸਾਰੇ ਭਰਾਵਾਂ ਅੱਗੇ ਬੇਨਤੀ ਕੀਤੀ ਕਿ ਜੇ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਵੀ ਹੋਇਆ ਤੇ ਉਹ ਜਿਨ੍ਹਾਂ ਦਾ ਤਿੰਨ ਅਫਸਰਾਂ ਦਾ ਮੈਂ ਨਾਮ ਲਿਖ ਕੇ ਇਹਨਾਂ ਨੂੰ ਚਿੱਠੀ ਦਿੱਤੀ ਆ ਮੇਰੇ ਪਰਿਵਾਰ ਨੇ, ਉਹ ਅਫਸਰ ਜ਼ਿੰਮੇਵਾਰ ਹੋਣਗੇ। ਮੈਂ ਹਾਈ ਕੋਰਟ ਤੱਕ ਜਿੱਥੇ ਜਿੱਥੇ ਵੀ ਮੈਂ ਮੇਲ ਕਰਨੀ ਹੈ, ਮੈਂ ਮੇਲ ਕਰਤੀਆਂ, ਉਹਨਾਂ ਦੇ ਨਾਮ ਦੇ ਦਿੱਤੇ ਆ। ਜੇ ਕੁਝ ਵੀ ਹੋਇਆ ਮੇਰੇ ਨਾਲ, ਮੈਨੂੰ ਪਤਾ ਵਾ ਕਿ ਮੇਰੀ ਹੱਤਿਆ ਹੋ ਜਾਣੀ ਹੈ।
threat ਹੈ ਤੁਹਾਨੂੰ?
ਮੈਨੂੰ threat ਕੀ, ਇਹਨਾਂ ਨੂੰ ਖੁਦ ਨੂੰ ਪਤਾ ਕਿ ਮੈਨੂੰ threat ਹੈ। ਇਹਨਾਂ ਨੇ ਮਈ 'ਚ ਮੇਰਾ security ਰਿਵਿਊ ਕਰਾਇਆ, ਇਹਨਾਂ ਨੂੰ ਲਿਖ ਕੇ ਆਇਆ ਕਿ ਮੇਰੇ security ਵਧਾਈ ਜਾਵੇ, ਪਰ ਇਹ ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗ ਰਹੀ, ਕਿਉਂਕਿ ਮੇਰੇ ਕੋਲ ਕਿਸੇ ਵੇਲੇ ਦੋ ਹੋ ਜਾਂਦੇ ਆ, ਅਗਲੇ ਚਾਰ ਹੋ ਜਾਂਦੇ ਆ, ਪਰ ਦੋ ਤੋਂ ਥੱਲੇ ਕਦੀ ਨਹੀਂ ਹੋਏ, ਠੀਕ ਹੈ।
ਕਿੰਨੇ ਕਿੰਨੇ ਗਨਮੈਨ ਦਿੱਤੇ ਗਏ ਸੀ ਤੁਹਾਨੂੰ ਜੀ?
ਪਰ ਇਹਨਾਂ ਨੇ ਅਨਨੈਸੈਸਰੀ ਕੋਈ ਸ- ਪੰਜਾਬ 'ਚ ਇਹੋ ਜਿਹਾ security ਰਿਵਿਊ ਨਹੀਂ ਚੱਲ ਰਿਹਾ, ਇਹਨਾਂ ਨੇ ਜਾਣ ਕੇ ਖੋਈ ਹੈ ਕਿਸੇ ਅਫਸਰ ਨੂੰ ਖੁਸ਼ ਕਰਨ ਵਾਸਤੇ। ਮੈਂ ਜਦੋਂ ਇਹਨਾਂ ਨੂੰ ਕਹਿੰਦਾ ਮੈਨੂੰ ਕੈਂਸਲ ਦੇ ਆਰਡਰ ਦਿਖਾਏ ਜਾਣ ਤਾਂ ਕਿ ਮੈਂ ਕੋਰਟ 'ਚ ਜਾ ਕੇ, ਹਾਈ ਕੋਰਟ ਜਾ ਕੇ ਆਪਣੀ ਅਪੀਲ ਕਰ ਸਕਾਂ, ਨਾ ਮੈਨੂੰ ਕੈਂਸਲ ਦੇ ਆਰਡਰ ਦਿੰਦੇ ਆ, ਕਿਉਂਕਿ ਇਹ ਚਾਹੁੰਦੇ ਆ ਕਿ ਕੋਈ ਇੰਸੀਡੈਂਟ ਹੋ ਜਾਏ। ਔਰ ਮੈਂ ਅੱਜ ਸਾਰੇ ਮੀਡੀਆ ਅੱਗੇ, ਸਾਰੇ ਅੰਮ੍ਰਿਤਸਰ ਵਾਸੀਆਂ ਅੱਗੇ ਔਰ ਆਪਣੇ ਸਾਰੇ ਸਮਾਜ ਅੱਗੇ ਅੱਜ ਮੈਂ ਬੇਨਤੀ ਕੀਤੀ ਆ, ਮੇਰਾ ਬਸ ਇੱਕ ਅਥਰੂ ਨਹੀਂ ਨਿਕਲ ਰਿਹਾ, ਮੈਨੂੰ ਪਤਾ ਮੇਰੇ ਨਾਲ ਕੀ ਹੋ ਰਿਹਾ। ਮੈਂ ਪੂਰੇ ਡਰ ਦੇ ਮਾਹੌਲ 'ਚ, ਕਦੀ ਮੇਰੀ ਗੱਡੀ ਕੋਈ ਫੋਲੋ ਕਰਦਾ, ਕਦੀ ਕੋਈ ਕਰਦਾ ਵਾ। ਇਹ ਕੁਝ ਅਫਸਰ ਮੇਰਾ ਰਲ ਕੇ ਮੇਰੀ ਹੱਤਿਆ ਕਰਾਉਣਾ ਚਾਹੁੰਦੇ। ਮੈਂ ਬਾਰ-ਬਾਰ ਮੈਂ ਜ਼ਿਆਦਾ ਨਾ ਕਹਿੰਦਾ ਆ, ਬਾਕੀ ਜੋ ਸਾਰਾ ਸਮਾਜ ਦਾ ਫੈਸਲਾ ਹੋਏਗਾ ਮੈਨੂੰ ਮਨਜ਼ੂਰ ਹੈ। ਮੈਂ
ਨਹੀਂ, ਅੱਜ ਕੋਈ ਮੀਟਿੰਗ, ਅੱਜ ਕੋਈ ਪ੍ਰਸ਼ਾਸਨ ਦਾ ਵੱਡੇ ਅਧਿਕਾਰੀ ਨਾਲ ਮੀਟਿੰਗ ਹੋਈ ਕੋਈ? ਉਹਨੇ ਕਿਹਾ ਵੀ ਧਰਨਾ ਰਹਿਣ ਦਿਓ?
ਕੋਈ ਅਧਿਕਾਰੀ ਨਹੀਂ ਕੋਈ ਸਟੈਂਡ ਲੈ ਰਿਹਾ। ਦੱਸੋ ਕੋਈ ਕਾਨੂੰਨ ਹੈ? ਮੇਰੇ ਸਮਾਜ ਦੇ ਲੋਕਾਂ ਨੇ ਇਹਨਾਂ ਨੂੰ ਕਿਹਾ, ਇਹਨਾਂ ਨੂੰ ਜਦੋਂ ਤੱਕ ਉੱਥੋਂ ਨਹੀਂ ਤੁਹਾਡਾ ਕੋਈ ਫੈਸਲਾ ਹੁੰਦਾ, ਇਹਨੂੰ ਆਰਜੀ ਰਿਵਿਊ ਦੇ ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਇਹਨੂੰ ਆਰਜੀ security ਦਿੱਤੀ ਜਾਵੇ। ਕਹਿੰਦੇ ਸਾਡੇ ਕੋਲ ਉਹ ਵੀ ਪਾਵਰ ਨਹੀਂ ਹੈਗੀ ਆ। ਇਸ ਤਰ੍ਹਾਂ ਕਦੀ ਹੋ ਸਕਦਾ ਵਾ? ਇੱਥੋਂ ਸਰੇਆਮ ਨਜ਼ਰ ਆ ਰਿਹਾ ਵਾ ਕਿ ਦਬਾਅ ਹੇਠ ਆ, ਇਸ ਤਰ੍ਹਾਂ ਮੇਰੀ ਹੱਤਿਆ ਕਰਨਾ ਚਾਹੁੰਦੇ।
ਬਿਲਕੁਲ ਜੀ, ਬਹੁਤ ਵੱਡਾ ਜਿਹੜਾ ਕਿ ਬਿਆਨ ਜਿਹੜਾ ਕਿ ਸੰਜੀਵ ਕੁਮਾਰ ਵੱਲੋਂ ਦਿੱਤਾ ਗਿਆ ਹੈ ਵੀ ਪੁਲਿਸ ਦੇ ਤਿੰਨ ਆਲਾ ਅਧਿਕਾਰੀ ਜਿਹੜੇ ਕਿ ਉਹਨਾਂ ਦੀ ਹੱਤਿਆ ਕਰਾਉਣਾ ਚਾਹੁੰਦੇ ਨੇ, ਹੱਤਿਆ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ threat ਹੈ ਲਗਾਤਾਰ, ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਕਿ ਬੰਦਾ ਹੈ ਉਹ ਉਹਨਾਂ ਨੂੰ ਫੋਲੋ ਕੀਤਾ ਜਾਂਦਾ ਹੈ, ਪਰ ਇਸ ਦੇ ਬਾਵਜੂਦ ਉਹਨਾਂ ਦੀ ਜਿਹੜੀ security ਹੈ ਉਹ ਵਾਪਸ ਲਿੱਤੀ ਗਈ ਬਿਨਾਂ ਕਾਰਨ ਤੋਂ, ਤੇ ਇਸ ਕਰਕੇ ਜਿਹੜਾ ਕਿ ਉਹਨਾਂ ਨੂੰ ਕਦੇ ਵੀ ਜਾਨੀ ਹਮਲਾ ਹੋ ਸਕਦਾ ਹੈ, ਜ਼ਿੰਦਗੀ ਅਤੇ ਮੌਤ ਦੇ ਵਿੱਚ ਉਹ ਝੂਲ ਰਹੇ ਨੇ। ਪਰ ਫਿਲਹਾਲ ਤੱਕ ਜੇ ਗੱਲ ਕਰੀਏ ਤਾਂ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ security ਵਾਪਸ ਨਹੀਂ ਦੇ ਰਿਹਾ, ਜਿਸ ਤੋਂ ਬਾਅਦ ਅੱਜ ਜਿਹੜਾ ਕਿ ਦਲਿਤ ਸਮਾਜ ਜਿਹੜਾ ਕਿ ਸੜਕਾਂ ਤੇ ਹੈ ਔਰ ਸਮਾਜ ਵੱਲੋਂ ਇਹੀ ਮੰਗ ਕੀਤੀ ਗਈ ਸੀ ਵੀ ਉਹਨਾਂ ਦੇ ਜਿਹੜੇ ਇਹ ਆਗੂ ਨੇ, ਲੀਡਰ ਨੇ, ਉਹਨਾਂ ਦੀ security ਨੂੰ ਬਹਾਲ ਕੀਤਾ ਜਾਵੇ ਤਾਂ ਜੋ ਉਹਨਾਂ ਤੇ ਕੋਈ ਜਿਹੜਾ ਵੀ ਜਾਨ ਦਾ ਖਤਰਾ ਹੈ, ਉਹ ਖਤਰੇ ਨੂੰ ਜਿਹੜਾ ਕਿ ਸਮਾਂ ਰਹਿੰਦੇ ਹੀ ਨਿਪਟਿਆ ਜਾ ਸਕੇ। ਪਰ ਫਿਲਹਾਲ ਤੱਕਨ ਉਹਨਾਂ ਦੀ security ਜਿਹੜੀ ਉਹ ਵਾਪਸ ਨਹੀਂ ਦਿੱਤੀ ਜਾ ਰਹੀ ਔਰ ਸਹਿਮ ਦਾ ਮਾਹੌਲ ਹੈ। ਕਹਿੰਦੇ ਸੰਜੀਵ ਕੁਮਾਰ ਕਹਿੰਦੇ ਨੇ ਵੀ ਉਹਨਾਂ ਦੇ ਪਰਿਵਾਰ ਵਿੱਚ ਵੀ ਸਹਿਮ ਦਾ ਮਾਹੌਲ ਹੈ, ਬੱਚੇ ਵੀ ਜਿਹੜੇ ਕਿ ਉਹ ਸਹਿਮੇ ਹੋਏ ਨੇ। ਜਦੋਂ ਉਹ ਘਰ ਪਹੁੰਚਦੇ ਨੇ ਤਾਂ ਬੱਚੇ ਉਹਨਾਂ ਨਾਲ ਲਿਪਟ ਕੇ ਰੋਣਾ ਸ਼ੁਰੂ ਕਰ ਦਿੰਦੇ ਨੇ। ਤੇ ਫਿਲਹਾਲ ਕੀ ਮਜਬੂਰੀਆਂ ਨੇ, ਕੀ ਕਾਰਨ ਨੇ ਕਿ security ਜਿਹੜੀ ਕਿ ਉਹਨਾਂ ਦੀ ਵਾਪਸ ਨਹੀਂ ਦਿੱਤੀ ਜਾ ਰਹੀ? ਪਰ ਜੇਕਰ ਉਹਨਾਂ ਨੇ ਐਲਾਨ ਕੀਤਾ ਵੀ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਤੇ ਉਸ ਵਾਸਤੇ ਤਿੰਨ ਅਫਸਰ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਦੇ ਨਾਮ ਉਹ ਆਪਣੇ ਸਾਥੀਆਂ ਨੂੰ ਲਿਖ ਕੇ ਦੇ ਚੁੱਕੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।